ਭਾਈ ਅਮਰਤਪਾਲ ਨੂੰ ਦੇਖਦੇ ਹਾਂ ਆ ਭਾਈ ਅਮਰਤਪਾਲ ਨੂੰ ਵੱਡੀ ਜਿਹੜੀ ਆ ਵੋਟਾਂ ਦੇ ਨਾਲ ਜਿਹੜਾ ਜਿਤਾ ਕੇ ਜਿਹੜਾ ਮੈਂਬਰ ਪਾਰਲੀਮੈਂਟ ਬਣਾਇਆ ਔਰ ਉਹਦੇ ਨਾਲ ਨਾਲ ਅੱਜ ਜਦੋਂ ਇਹ ਮੈਂ ਖਬਰ ਸੁਣ ਤਾ ਬਹੁਤ ਮੇਰੇ ਮਨ ਨੂੰ ਦੁੱਖ ਲੱਗਾ ਕਿਉਂਕਿ ਗੁਰੂ ਦਾ ਬਾਣਾ ਪਾ ਕੇ ਗੁਰੂ ਦੇ ਬਾਣੇ ਦੇ ਵਿੱਚ ਰਹਿ ਕੇ ਇਹੋ ਜਿਹੀ ਨਸ਼ਾ ਕਰਨਾ ਜਾਂ ਨਸ਼ੇ ਦੇ ਨਾਲ ਫੜੇ ਜਾਣਾ ਤੇ ਇਹਦੂ ਮਾੜੀ ਗੱਲ ਨਹੀਂ ਹੋ ਸਕੀ ਪੰਜਾਬ ਪੁਲਿਸ ਨੂੰ ਡੀਜੀਪੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਡਾਕਟੇਸ ਦੀ ਜਿਹੜੀ ਮੰਗ ਰੱਖੀ ਸੀ ਤੁਸੀਂ ਡਾਕਟੇਸ ਕਰਵਾ ਦਿੱਤਾ ਪਰ ਗੱਲ ਇਹ ਆ ਕਿ ਇਹ ਜਿਹੜਾ ਨਸ਼ਾ ਇਹ ਨਸ਼ਾ ਕਿੱਥੋਂ ਆਇਆ ਕਿਉਂਕਿ ਭਾਈ ਅਮਰਪਾਲ ਜੀ ਤਾਂ ਆਪ ਇੱਕ ਨਸ਼ਾ ਛਡਾਓ ਕੇਂਦਰ ਜਿਹੜਾ ਹੈ ਉਹ ਚਲਾਉਂਦੇ ਸੀ ਤੇ ਮੇਰੇ ਹਿਸਾਬ ਨਾਲ ਕੀ ਉਹ ਜਿਹੜੇ ਕੇਂਦਰ ਜਿਹੜਾ ਨਸ਼ਾ ਛਡਾਓ ਕੇਂਦਰ ਸੀ ਉਹਨਾਂ ਦੀ ਦੇਖ ਰੇ ਕਿਹੜੀ ਉਹ ਅਰਪ੍ਰੀ ਸਿੰਘ ਹੀ ਕਰਦੇ ਸੀ ਇਹਦੀ ਜਾਣਕਾਰੀ ਦਿੱਤੀ ਜਾਵੇ ਕਿ ਇਹ ਨਸ਼ਾ ਜਿਹੜਾ ਸੀ ਕਿੱਥੋਂ ਲੈ ਕੇ ਆਇਆ ਔਰ ਇਹਦੇ ਨਾਲ ਨਾਲ ਕਿਹੜੇ ਹੋਰ ਜਿਹੜੇ ਇਹੋ ਜੇ ਸਿੱਖੀ ਸਰੂਪ ਦੇ ਵਿੱਚ ਜਿਹੜੇ ਲੋਕ ਜਿਹੜੇ ਇਹੋ ਜੇ ਨਸ਼ਾ ਤਸਕਰਾਂ ਦੇ ਨਾਲ ਜੁੜੇ ਨੇ ਉਹਨਾਂ ਨੂੰ ਹੁੰਦਾ ਵੀ ਜਿਹੜਾ ਜਿਹੜਾ ਉਹ ਬੇਨਕਾਬ ਜਿਹੜਾ ਉਹ ਕੀਤਾ ਜਾਵੇ ਅੱਜ ਫੇਸਬੁੱਕ ਤੇ ਮੈਂ ਜਿਹੜੀ ਖਬਰ ਦੇਖ ਰਿਹਾ ਸੀ ਕਿ ਹਰਪ੍ਰੀਤ ਸਿੰਘ ਜੀ ਦੀ ਜੋ ਸਾਡੇ ਮੈਂਬਰ ਪਾਰਲੀਮੈਂਟ ਭਾਈ ਅਮਰਪਾਲ ਸਿੰਘ ਜੀ ਦੇ ਭਰਾ ਨੇ ਔਰ ਜਿਨ੍ਹਾਂ ਨੇ ਖਡੂਰ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਜਿਹੜਾ ਕਿ ਜੋਨ ਪ੍ਰਚਾਰ ਵੀ ਕੀਤਾ ਔਰ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੇ ਵਿੱਚ ਭਾਈ ਅਮਰਤਪਾਲ ਨੂੰ ਦੇਖਦੇ ਆ ਆ ਭਾਈ ਅਮਰਤਪਾਲ ਨੂੰ ਵੱਡੀ ਜਿਹੜੀ ਆ ਵੋਟਾਂ ਦੇ ਨਾਲ ਜਿਹੜਾ ਜਿਤਾ ਕੇ ਜਿਹੜਾ ਮੈਂਬਰ ਪਾਰਲੀਮੈਂਟ ਬਣਾਇਆ ਔਰ ਉਹਦੇ ਨਾਲ ਨਾਲ ਅੱਜ ਜਦੋਂ ਇਹ ਮੈਂ ਖਬਰ ਸੁਣੀ ਤਾਂ ਬਹੁਤ ਮੇਰੇ ਮਨ ਨੂੰ ਦੁੱਖ ਲੱਗਾ ਔਰ ਮੈਂ ਇਹ ਗੱਲ ਕਹਿਣਾ ਕਿ ਅੱਜ ਮੈਨੂੰ ਬਹੁਤ ਸਾਰੇ ਸਿੱਖ ਵੀਰਾਂ ਦੇ ਜਿਹੜੇ ਫੋਨ ਕਾਲਸ ਆਈਆਂ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਕਹਿੰਦੇ ਯਾਰ ਇਸ ਖਬਰ ਨਾਲ ਕਹਿੰਦੇ ਸਿੱਖਾਂ ਨੂੰ ਬਹੁਤ ਵੱਡੀ ਢਾਹ ਲੱਗੀ ਕਿਉਂਕਿ ਗੁਰੂ ਦਾ ਬਾਣਾ ਪਾ ਕੇ ਗੁਰੂ ਦੇ ਬਾਣੇ ਦੇ ਵਿੱਚ ਰਹਿ ਕੇ ਇਹੋ ਜਿਹੀ ਨਸ਼ਾ ਕਰਨਾ ਜਾਂ ਨਸ਼ੇ ਦੇ ਨਾਲ ਫੜੇ ਜਾਣਾ ਤੇ ਇਹਦੂ ਮਾੜੀ ਗੱਲ ਨਹੀਂ ਕੋਈ ਹੋ ਸਕੀ ਇਸ ਕਰਕੇ ਮੈਂ ਪੰਜਾਬ ਪੁਲਿਸ ਨੂੰ ਡੀਜੀਪੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਡਰਗ ਟੈਸਟ ਦੀ ਜਿਹੜੀ ਮੰਗ ਰੱਖੀ ਸੀ ਤੁਸੀਂ ਡਰਗ ਟੈਸਟ ਕਰਵਾ ਦਿਓ ਪਰ ਗੱਲ ਇਹ ਆ ਕਿ ਇਹ ਜਿਹੜਾ ਨਸ਼ਾ ਇਹ ਨਸ਼ਾ ਕਿੱਥੋਂ ਆਇਆ ਕਿਹੜੇ ਕਿੰਨਾ ਤੋਂ ਲਿਆਂਦਾ ਗਿਆ ਇਹਦੇ ਨਾਲ ਕਿਹੜੇ-ਕਿਹੜੇ ਬੰਦੇ ਝੋੜੇ ਕਿਉਂਕਿ ਭਾਈ ਅਮਰਤਪਾਲ ਜੀ ਤਾਂ ਆਪ ਇੱਕ ਨਸ਼ਾ ਛਡਾਊ ਕੇਂਦਰ ਜਿਹੜਾ ਹੈ ਉਹ ਚਲਾਉਂਦੇ ਸੀ ਤੇ ਮੇਰੇ ਹਿਸਾਬ ਨਾਲ ਕੀ ਉਹ ਜਿਹੜੇ ਕੇਂਦਰ ਜਿਹੜਾ ਨਸ਼ਾ ਛਡਾਊ ਕੇਂਦਰ ਸੀ ਉਹਨਾਂ ਦੀ ਦੇਖਰੇਖ ਜਿਹੜੀ ਉਹ ਹਰਪ੍ਰੀਤ ਸਿੰਘ ਜੀ ਕਰਦੇ ਸੀ ਇਸ ਕਰਕੇ ਕਿ ਜਿਹੜਾ ਪਰਿਵਾਰ ਆਪ ਨਸ਼ਾ ਛਡਵਾਉਂਦਾ ਹੋਵੇ ਤੇ ਅੱਜ ਉਹਨਾਂ ਦੇ ਕੋਲੋਂ ਨਸ਼ਾ ਮਿਲਣਾ ਇਹਦੂੰ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਇਸ ਕਰਕੇ ਮੈਂ ਜਲੰਧਰ ਕਮਿਸ਼ਨਰ ਦਾ ਔਰ ਡੀਜੀਪੀ ਪੰਜਾਬ ਦਾ ਮੈਂ ਗੱਲ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਇੱਕ ਲੋਕਾਂ ਦਾ ਸਵਾਲ ਮੈਂ ਫੇਸਬੁੱਕ ਤੇ ਦੇਖ ਰਿਹਾ ਇਹਦੀ ਜਾਣਕਾਰੀ ਦਿੱਤੀ ਜਾਵੇ ਕਿ ਇਹ ਨਸ਼ਾ ਜਿਹੜਾ ਸੀ ਕਿੱਥੋਂ ਲੈ ਕੇ ਆਏ ਔਰ ਇਹਦੇ ਨਾਲ ਨਾਲ ਕਿਹੜੇ ਹੋਰ ਜਿਹੜੇ ਇਹੋ ਜੇ ਸਿੱਖੀ ਸਰੂਪ ਦੇ ਵਿੱਚ ਜਿਹੜੇ ਲੋਕ ਜਿਹੜੇ ਇਹੋ ਜੇ ਨਸ਼ਾ ਤਸਕਰਾਂ ਦੇ ਨਾਲ ਜੁੜੇ ਨੇ ਉਹਨਾਂ ਨੂੰ ਹੁੰਦਾ ਵੀ ਜਿਹੜਾ ਜਿਹੜਾ ਉਹ ਬੇਨਕਾਬ ਜਿਹੜਾ ਉਹ ਕੀਤਾ ਜਾਵੇ ਔਰ ਬਹੁਤ ਮਾਨੂੰ ਦੁੱਖ ਲੱਗਾ ਕਿਉਂਕਿ ਸਾਨੂੰ ਸਿੱਖੀ ਸਰੂਪ 'ਚ ਰਹਿ ਕੇ ਇਹੋ ਜਿਹਾ ਕੰਮ ਜਿਹੜਾ ਉਹ ਬਿਲਕੁਲ ਨਹੀਂ ਕਰਨਾ ਚਾਹੀਦਾ ਇਹਦੇ ਨਾਲ ਜਿਹੜੇ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਬੁੰਦਰੇ ਗਏ